ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ croos ਵੈੜ ਸੂਈ ਵੀ ਤੇ ਦੁੱਧ ਕਿੰਨਾ ਆਪਾਂ ਤੁਹਾਨੂੰ ਬਾਲਟੀ 'ਚ ਪਿਆ ਦਿਖਾਵਾਂਗੇ, ਚਵਾਈ ਕਰਕੇ ਦਿਖਾਉਂਦੇ ਹਾਂ। ਡਿਟੇਲ ਅੱਗੇ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸੋ ਦੋਸਤੋ, ਖਾਲੀ ਬਾਲਟੀ ਦੇਖ ਸਕਦੇ ਹੋ, ਕਰ ਦੋ ਚਵਾਈ ਸ਼ੁਰੂ, ਕਰ ਦੋ ਚਵਾਈ ਸ਼ੁਰੂ ਜੀ। ਹਾਂਜੀ ਅੰਕਲ, ਨਾਮ ਐਡਰੈਸ ਦੱਸੋ ਜੀ ਆਪਣਾ।
ਸੁਖਚੈਨ।
ਬਸ ਨਾਮ ਸੁਖਚੈਨ ਸਿੰਘ, ਪਿੰਡ ਆ ਗਿਆ ਆਪਣਾ ਗਹਿਲਾਂ, ਜ਼ਿਲ੍ਹਾ ਪੈ ਗਿਆ ਬਰਨਾਲਾ, ਹਨਾ? ਤੇ ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ।
ਦਸ ਛੇ ਸੌ।
ਜਿਹੜੇ ਆਪਾਂ croos ਵੈੜ ਮਾੜੇ ਮਾੜੇ ਸਿੰਗਾਂ ਦੀ ਵੀਡੀਓ ਕਵਰ ਕਰੀ ਜਾਂਦੇ, ਕੈ ਦਿਨ ਹੋ ਗਏ ਸੂਈ ਨੂੰ ਅੱਜ ਇਹਨੂੰ ਜੀ?
ਅੱਜ ਹੋ ਗਿਆ ਹਫਤਾ।
ਹਫਤਾ ਹੋ ਗਿਆ ਸੂਈ ਨੂੰ। ਬੱਚਾ ਇਹਦੇ ਪਿੱਛੇ ਆ ਗਿਆ, ਵੱਛੀ ਆ ਪਿੱਛੇ ਇਹਦੇ, ਹਨਾ?
ਵੱਛੀ ਆ।
ਤੇ ਸੂਆ ਕਿਹੜਾ ਸੂਈ ਹੈ ਜੀ ਇਹ?
ਦੂਜੇ ਸੂਏ।
ਦੂਜੇ ਸੂਏ ਸੂਈ ਵੀ ਆ। ਸਵੇਰ ਦਾ ਟਾਈਮ ਆਪਾਂ ਇਹਦੀ ਚਵਾਈ ਕਰੀ ਜਾਂਦੇ ਹੈਗੇ। ਤੇ ਕਿੰਨਾ ਕੁ ਦੁੱਧ ਤਿਆਰ ਅੰਦਾਜ਼ਾ ਜੀ?
ਹੁਣ ਦਸ ਕੁ ਲੀਟਰ ਦੁੱਧ ਤਿਆਰ ਆ।
ਦਸ ਲੀਟਰ ਦੁੱਧ ਤਿਆਰ ਆ ਤੇ ਪੰਜ ਸੱਤ ਦਿਨ ਹੋ ਗਏ ਸੂਈ ਨੂੰ, ਹਫਤਾ, ਹਨਾ?
ਹਾਂ,
ਤੇ ਜੇਰ ਜੂੜ ਆਨਾ ਜਮਾ
ਬਿਲਕੁਲ।
ਠੀਕ ਹੈ। ਅੰਦਾਜ਼ਾ ਆ ਦੁੱਧ ਕਿੰਨਾ ਕੁ ਦੇ ਦੂ ਵੱਧ ਤੋਂ ਵੱਧ ਇਹ?
ਇਹ ਤੇਰਾਂ ਚੌਦਾਂ ਲੀਟਰ ਦੁੱਧ।
ਸੋ ਤੇਰਾਂ ਕੁ ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। croos ਵੈੜ ਪੈ ਗਈ ਸਿੰਗਾਂ ਵਾਲੀ ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ, ਕੋਈ ਕਿਸੇ ਗੱਲ ਦੀ ਹਿੱਲ ਚੱਲ ਨਹੀਂ, ਕੱਦ ਕਾਠ ਚੰਗਾ ਤੇ ਜਿੰਦ ਜਾਨ ਵਾਲੀ ਵੈੜ ਆ ਜਮਾ। ਤੇ ਬਾਕੀ ਧਾਰਾ ਵਗੈਰਾ ਦੇਖੋ ਜਮਾ, ਦੋ ਜਾਣੇ ਵਾਹੀ ਕੇ ਚੋਂਦੇ ਆ ਜਮਾ, ਤੇ ਪੂਰਾ ਸਾਫ ਸੁਥਰਾ ਤੇ ਦੁੱਧ ਵੀ ਚਿੱਟਾ ਚਿੱਟਾ ਜਮਾ, ਮੱਝਾਂ ਨਾਲ ਦਾ ਜਮਾ। ਚਵਾਈ ਵਗੈਰਾ ਦੇਖੋ ਸਾਫ ਸੁਥਰੀ ਮੋਟੀ ਜਮਾ। ਨਹੀਂ ਆਮ ਪਸ਼ੂ ਮੰਨ ਕੇ ਚਲੋ ਦਰਮਿਆਨਾ ਕੱਦ ਕਾਠ ਵਾਲਾ ਜਦੋਂ ਹੋਵੇ, ਡਰਜਾਂ ਦਾ ਵੀ ਦੋ ਜਾਣੇ ਬਹਿ ਕੇ ਦੋ ਜਾਣੇ ਬਹਿ ਕੇ ਚੋਂਦੇ ਆ ਦੇਖੋ ਜਮਾ। ਤੇ ਚੋਣ ਵੀ ਫਿਰ ਨਰਮਾ ਚਵਾਈ ਦੀ ਅੰਕਲ ਜਮਾ?
ਪੂਰੀ।
ਸੋ ਚੋਣ ਵਗੈਰਾ ਦੀ ਪੂਰੀ ਨਰਮਾ ਜਮਾ, ਪੋਲੀ ਚਵਾਈ ਦੀ ਆ, ਕੋਈ ਇਹ ਨਹੀਂ ਗੱਲ ਵੀ ਲੱਸੀ ਨਾ ਵੀ ਆ ਕਿਸੇ ਪਾਸੇ। ਕੱਦ ਬੈੱਡ ਵੀ ਚੰਗਾ ਤੇ ਜਿੰਦ ਜਾਨ। ਦੂਜਾ ਸੂਆ ਜੈਨੋਂ ਸੂਈ ਵੀ ਆ, ਚਿੱਟਾ ਦੁੱਧ ਬਿਲਕੁਲ ਮੱਝਾਂ ਨਾਲ ਦਾ ਜਮਾ। ਹਫ਼ਤਾ ਕੁ ਲਗਭਗ ਹੋ ਗਿਆ ਸੂਈ ਨੂੰ। ਸੋ ਸਵੇਰ ਦਾ ਟਾਈਮ ਹੈ, ਇਸ ਵਕਤ ਸੱਤ ਵੱਜ ਚੁੱਕਿਆ ਲਗਭਗ। ਤੇ ਦੋ ਟਾਈਮ ਚਵਾ ਕੇ ਦੇ ਦਾਂਗੇ ਜਮਾ ਆਪਾਂ?
ਹਾਂਜੀ, ਭਾਵੇਂ ਚਾਰ ਟਾਈਮ ਚੋਣ।
ਠੀਕ ਹੈ। ਦੁੱਧ ਮੰਨ ਕੇ ਚਲੋ ਵੀ ਨੌ ਤੋਂ ਬਾਰਾਂ ਦਸ ਦੇ ਵਿੱਚ ਆ।
ਹਾਂ,
ਸੋ ਦਸ ਲੀਟਰ ਦੇ ਵਿੱਚ ਵਿੱਚ ਦੁੱਧ ਹਾਜ਼ਰ ਆ ਤੇ ਹਲੇ ਪੰਜ ਛੇ ਦਿਨ ਹੋਏ ਸੂਈ ਨੂੰ। ਤੇ ਦੁੱਧ ਆਪਾਂ ਨੂੰ ਪਤਾ ਵੀ ਘੱਟੋ ਘੱਟ ਬੈੜ ਪੱਚੀ ਛੱਬੀ ਦਿਨ ਲਾਉਂਦਾ, ਪੰਦਰਾਂ ਦਿਨ ਦੁੱਧ ਹਜੇ ਇਹਨੇ ਹੋਰ ਵਧਣਾ ਹੈਗਾ। ਤੇ ਚੋਣ ਚਵਾ ਦੀ ਇੱਕ ਨੰਬਰ ਆ, ਮੋਟਾ ਚੋਣਾ, ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂਗਾ। ਦੁੱਧ ਜਿੰਨਾ ਹੋ ਤੁਹਾਡੇ ਸਾਹਮਣੇ ਆਪਾਂ ਅੰਦਾਜ਼ਾ ਦਿਖਾ ਦਾਂਗੇ, ਪਤਾ ਲੱਗ ਜੂ ਵੀ ਕਿੰਨਾ ਕੁ ਦੁੱਧ ਆ ਥੱਲੇ।
ਸੋ ਬਾਕੀ ਸੀਲ ਠੰਡੀ ਦੇਖੋ, ਕੋਈ ਅੰਤ ਨਹੀਂ ਸੀਲ ਠੰਡੀ, ਕੋਈ ਪੈਰ ਨਹੀਂ ਪੱਟਿਆ ਇਹਨੇ, ਕੋਈ ਹੋਰ ਨਹੀਂ। ਤੇ ਦੋ ਜਣੇ ਬਹਿ ਕੇ ਜਿੱਦਾਂ ਮਰਜ਼ੀ ਚੋਈ ਚਲੋ ਜਾਵਾਂ। ਥੋੜਾ ਲੇਵੇ ਦਾ ਝੁਕਾਅ ਜ਼ਰੂਰ ਮਾੜਾ ਜਿਹਾ ਅੱਗੇ ਨੂੰ ਹੈਗਾ, ਪਿੱਛੇ ਨੂੰ ਲੇਵਾ ਘੱਟ ਦਿਖਾਉਂਦੀ ਆ, ਪਰ ਥਣ ਥੁਣ ਪਸਮਾ ਪਸਮੂ ਬਿਲਕੁਲ ਓਕੇ ਆ ਜਮਾਂ, ਸਾਫ ਸੁਥਰਾ। ਤੇ ਇਹਦਾ ਰੇਟ ਆਪਾਂ ਕੀ ਰੱਖਿਆ ਜੀ?
ਰੇਟ ਇਹਦਾ ਪੰਤਾਲੀ ਹਜ਼ਾਰ,
ਮਾਨਦਾਨ ਹੋ ਜਾਊਗਾ ਜੀ।
ਤਾਂ ਹਜ਼ਾਰ ਖੰਡ ਹੀ ਮਾਨਤਾਨ ਹੋ।
ਸੋ ਹਜ਼ਾਰ ਖੰਡ ਵਿੱਚੋਂ ਮਾਨਦਾਨ ਹੋ ਜੂ। ਪੰਤਾਲੀ ਹਜ਼ਾਰ ਰੁਪਇਆ ਭਾਅ ਹੈਗਾ ਤੇ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਇਹਨੇ ਪਾ ਦੇਣਾਗਾ। ਸੂਈ ਸਵਾਈ ਹੈ, ਜਿਹੜੇ ਕਿਸੇ ਵੀਰ ਦੇ ਫਿੱਟ ਹੋ, ਦੋ ਟਾਈਮ ਤਿੰਨ ਟਾਈਮ ਚੋਲਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਸਵੇਰ ਦੇ ਟਾਈਮ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾਤੀ। ਵਾਜਬ ਭਾਅ ਪੰਤਾਲੀ ਹਜ਼ਾਰ ਰੁਪਇਆ। ਜਿਹੜੇ ਵੀਰ ਕਹਿੰਦੇ ਪੰਤਾਲੀ ਹਜ਼ਾਰ ਰੁਪਏ ਲਾਉਣਾ, ਦੁੱਧ ਤਿਆਰ ਚਾਹੀਦਾ ਸਾਨੂੰ, ਸੋ ਉਸ ਲੈਵਲ ਦੀ ਵਹਿੜ ਆ ਜਮਾਂ, croos ਵਹਿੜਾ, ਨਾ ਇਹ ਗਰਮੀ ਮੰਨੇ ਤੇ ਦੁੱਧ ਬਿਲਕੁਲ ਚਿੱਟਾ ਮੱਝਾਂ ਨਾਲ ਦਾ ਜਮਾਂ। ਪਿੱਛੇ ਇਹਦੇ ਵੱਛੀ ਹੈਗੀ, ਵੱਛੀ ਪੈ ਗਈ ਥੋੜੀ ਜਰਸੀ 'ਚ croos ਬਣ ਜਾ ਪੈਂਦਾ। ਤੇ ਬਾਲਟੀ ਦੇਖੋ ਜਮਾਂ ਉੱਪਰ ਤੱਕ ਲਾਤੀ। ਤੇ ਬਾਕੀ ਮੇਨ ਗੱਲ ਠੰਡੀ ਤੇ ਦੁੱਧ ਦੇਖੋ ਬਿਲਕੁਲ ਚਿੱਟਾ ਜਮਾਂ, ਮੱਝਾਂ ਨਾਲ ਦਾ ਦੁੱਧ ਆ ਜਮਾਂ। ਤੇ ਫਿਰ ਘਰੇ ਦੁੱਧ ਵਰਤਣ ਨੂੰ ਵਧੀਆ ਹੋਊ ਅੰਕਲ ਜਮਾਂ।
ਹਾਂਜੀ, ਅਸੀਂ ਰਿੜਕਦੇ ਆ ਨਾ।
ਠੀਕ ਹੈ। ਸੋ ਬਾਕੀ ਭਾਅ ਪੂਰਾ ਵਾਜਬ, ਕੋਈ ਇਹ ਨਹੀਂ ਗੱਲ ਪਚਵੰਜਾ ਚੁਰੰਜਾ, ਸਿਰਫ ਪੰਤਾਲੀ ਹਜ਼ਾਰ ਰੁਪਏ ਭਾਅ। ਤੇ ਲੇਵਾ ਦੇਖੋ ਜਮਾਂ ਨਿੰਬੂ ਵਾਂਗੂ ਝਾੜਤਾ ਬੈਠਣੇ ਜਮਾਂ। ਹੋਊ ਲਗਭਗ ਸੱਤ ਕਿਲੋ ਦੀ ਬਾਲਟੀ ਇਹ ਤਾਂ ਹਨਾ,
ਫਿਰ ਸੱਤ ਤੋਂ ਬਾਹਰ ਹੀ ਆ।
ਪੰਜ ਕਿਲੋ ਦੁੱਧ ਹੈਗਾ ਜਮਾਂ, ਆਪਾਂ ਪੰਜ ਕਿਲੋ ਡੰਗ ਦਾ ਕਹਿ ਕੇ ਦਿੰਨੇ ਆ ਜਮਾਂ।
ਹਾਂ ਹਾਂਜੀ।
ਸੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਬਾਕੀ ਲੇਵਾ ਲੂਵਾ ਦੇਖੋ ਬਿਲਕੁਲ ਜਮਾਂ ਠੰਡੀ ਸੀਲ ਆ, ਕੋਈ ਅੰਤ ਨਹੀਂ। ਆ ਮੂੰਹ ਮੱਥਾ ਦੇਖੋ ਤੁਹਾਡੇ ਸਾਹਮਣੇ ਆ, ਬੜੇ ਹੱਕ ਕਹੇ ਨੂੰ ਕਰਿਓ।
ਝਾੜ ਦੀ ਲੇਵਾ ਹੋ ਗਿਆ।
ਸੋ ਲੇਵਾ ਦੇਖੋ ਜਮਾਂ ਤੋਕੜ ਵਹਿੜ ਵਾਂਗੂ ਝਾੜਤਾ ਜਮਾਂ ਇਹਨੇ। ਤੇ ਨੰਬਰ ਬੋਲਿਓ ਜੀ ਦੁਬਾਰੇ ਆਪਣਾ।
ਚੁਰਾਨਵੇਂ ਪਚੱਤਰ ਦਸ ਛੇ ਸੌ।
ਪਿੰਡ ਗਹਿਲਾ, ਜ਼ਿਲ੍ਹਾ BARNALA. ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।